ਦੋਸਤੋ, ਖਬਰ ਬੰਗਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਪੁਲਿਸ ਇੱਕ ਮੁੰਡੇ ਨੂੰ ਅਰੈਸਟ ਕਰਨ ਆਉਂਦੀ ਹੈ, ਪਰ ਉੱਥੇ ਲੋਕ ਇਕੱਠੇ ਹੋ ਜਾਂਦੇ ਹੈ, ਰੌਲਾ ਪਾ ਦਿੰਦੇ ਹੈ ਕਿ ਸਾਨੂੰ ਪਹਿਲਾਂ ਵਾਰੰਟ ਦਿਖਾਓ। ਪੁਲਿਸ ਨੂੰ ਵੀ ਪਤਾ ਹੈ ਕਿ ਲੋਕ ਹੁਣ ਜਾਗਰੂਕ ਹੋ ਚੁੱਕੇ ਹੈ, ਸੋਸ਼ਲ ਮੀਡੀਆ ਦਾ ਟਾਈਮ ਹੈ ਤੇ ਹਰ ਕੋਈ ਕੈਮਰਾ ਕੱਢ ਲੈਂਦਾ ਹੈ, ਪਰ ਪੁਲਿਸ ਨੂੰ ਚਾਹੀਦਾ ਹੈ ਕਿ ਕਿਤੇ ਵੀ ਧੱਕਾ ਨਾ ਕਰੇ ਤੇ ਲੋਕਾਂ ਦੀ ਸਹਿਮਤੀ ਦੇ ਨਾਲ ਹੀ ਇਨਕੁਆਇਰੀ ਕੀਤੀ ਜਾਵੇ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਪੂਰੀ ਵੀਡੀਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹ ਕੰਮ ਵੀ ਜ਼ਰੂਰ ਕਰ ਲਿਓ। ਤੇ ਆਓ ਦੇਖੋ ਪੂਰੀ ਵੀਡੀਓ।
ਭਾਜੀ, ਏਦਾਂ ਥੋੜੇ ਤੁਸੀਂ ਲੈ ਜਾਓਗੇ ਯਾਰ, ਵਾਰੰਟ ਹੈਗਾ?
ਤੁਸੀਂ ਜ਼ਿੰਮੇਵਾਰੀ ਆਪਦੀ ਲੈ ਲਓ।
ਅਸੀਂ ਲੈਣੇ, ਅਸੀਂ ਲੈਣੇ।
ਨਾਲ ਲੈ ਕੇ ਚੱਲਦੇ ਹਾਂ।
ਭਾਈ, ਤੁਸੀਂ ਚੱਕ ਕੇ ਕਿੱਦਾਂ ਸਕਦੇ ਇਹਨੂੰ?
ਬਾਈ ਜੀ, ਬਾਈ ਜੀ, ਮਾੜਾ ਪਿੱਛੇ ਨੂੰ ਕਰ ਲਓ। ਇੱਕ ਮਿੰਟ।
ਨਹੀਂ, ਏਦਾਂ ਕਿੱਦਾਂ ਚੱਕ ਲਓਗੇ ਵਾਰੰਟ ਹੈਗਾ ਚੱਕਣ ਦਾ?
ਇੱਕ ਮਿੰਟ ਸਰ, ਇਦਾਂ ਨਹੀਂ।
ਯਾਰ, ਇਹ ਨਹੀਂ ਹੁੰਦਾ ਪਤਾ।
ਭਾਜੀ, ਕਿੱਦਾਂ ਹੁੰਦਾ? ਪੁੱਛ ਗਿੱਛ ਕਰਨੀ, ਸਾਨੂੰ ਪੁੱਛੋ, ਅਸੀਂ ਨਾਲ ਆ।
ਇੱਕ ਮਿੰਟ ਸਰ, ਅਸੀਂ ਨਾਲ ਲੈ ਕੇ ਚੱਲਾਂਗੇ। ਨਹੀਂ ਨਹੀਂ,
ਭਾਜੀ, ਡਿਊਟੀ ਕਰ ਰਹੇ, ਸਾਨੂੰ ਪੁੱਛੋ, ਸਾਡੇ ਨਾਲ ਆ।
ਸਰ, ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ। ਕਰੋ ਕਰੋ ਸਰ, ਸਾਡੇ ਨਾਲ ਚਲੋ, ਅਸੀਂ ਨਾਲ ਚੱਲਾਂਗੇ।
ਫੋਨ ਫੜ।
ਨਾਲ ਚੱਲਾਂਗੇ, ਇਦਾਂ
ਫੋਨ ਫੜ ਆਪਾਂ।
ਇਦਾਂ ਥੋੜੀ ਨਾ।
ਚਲੋ, ਕੋਈ ਵੀ ਕਹਿ ਗਿਆ ਭਾਜੀ, ਕੀ ਗੱਲਬਾਤ ਕੀ ਹੋਈ? ਗੈਰ ਮਤਲਬ ਮੁੰਡੇ ਦਾ ਲੈ ਕੇ ਚੱਲੇ, ਨਾ ਕੋਈ ਵਾਰੰਟ ਨਾ ਕੁਛ, ਏਦਾਂ ਕਿੱਦਾਂ ਚੱਕ ਕੇ ਲੈ ਜਾਓਗੇ?
ਕੀ ਹੋਇਆ? ਕੀ ਹੋਇਆ?
ਤੂੰ ਸਾਨੂੰ ਕਹਿ ਕੀ
ਨਹੀਂ ਨਹੀਂ ਨਹੀਂ, ਨਾ ਨਾ ਨਾ, ਤੁਹਾਡੇ ਇਨਵੈਸਟੀਗੇਸ਼ਨ ਸਰ, ਤੁਹਾਨੂੰ ਕਹੋ, ਅਸੀਂ ਨਾਲ ਲੈ ਕੇ ਜਾਵਾਂਗੇ। ਚਲੋ ਸਰ, ਚਲੋ ਚਲੋ, ਤੁਹਾਡੇ ਨਾਲ ਰਹੂਗੀ ਗੱਡੀ, ਤੁਸੀਂ ਬੈਠੋ ਨਾਲ। ਨਹੀਂ ਬੈਠੋ, ਤੁਸੀਂ ਬੈਠੋ। ਜੇ ਤੁਹਾਨੂੰ ਇਦਾਂ ਡਰ ਆ ਤਾਂ ਅਸੀਂ ਲੈ ਕੇ ਭੱਜ ਜਾਂਗੇ ਮੁੰਡੇ ਨੂੰ। ਸਰ, ਨਾਲ ਬੈਠੋ, ਅਸੀਂ ਨਾਲ ਜਾਵਾਂਗੇ, ਪਰ ਇਦਾਂ ਨਹੀਂ ਸਰ, ਤੁਸੀਂ ਏਦਾਂ ਅਸੀਂ ਤੁਹਾਡੇ ਨਾਲ ਜਾਵਾਂਗੇ। ਇਦਾਂ ਨਹੀਂ ਆ ਸਰ ਕਿ ਅਸੀਂ ਤੁਸੀਂ ਇਦਾਂ ਦਾ ਇਹ ਮੁੰਡੇ ਦਾ ਸਰ
ਕੋਈ ਗੱਲ ਨਹੀਂ ਜੀ ਯਾਰ।
ਮੁੰਡਾ ਅੱਗੇ ਸੈਂਸਿਟਿਵ ਆ, ਤੁਸੀਂ ਤਾਂ ਡਰਾਈ ਛੱਡਿਆ ਇੱਕ ਮਿੰਟ ਚ ਮੁੰਡੇ ਨੂੰ। ਅਰੈਸਟ ਉਹਨਾਂ ਕਰ ਰਹੇ
ਭਾਜੀ, ਤੁਸੀਂ ਇਨਕੁਆਇਰੀ ਕਾਹਦੀ ਕਰਨੀ ਹੋ ਸਾਨੂੰ ਦੱਸੋ।
ਇਨਕੁਆਇਰੀ ਕਰਨ ਦੋ ਭਾਜੀ, ਵਧੀਆ ਇਨਕੁਆਇਰੀ ਕਰਨ ਦੋ।
ਇਨਕੁਆਇਰੀ ਕਰ ਲਓ, ਇਨਕੁਆਇਰੀ ਕਰੋ, ਤੁਸੀਂ ਇਨਕੁਆਇਰੀ ਕਰੋ।
ਇਦਾਂ ਨਹੀਂ ਸਰ।
ਅਸੀਂ ਮੁੰਡੇ ਨੂੰ ਮੁੰਡਾ ਪੇਸ਼ ਕਰ
ਫੜਿਆ ਸਰ, ਕੜੇ ਤੋਂ ਇਦਾਂ ਫੜ ਕੇ ਸਿੱਧਾ ਥੋੜਾ ਲੱਗਦਾ ਬੱਚਾ ਹੈ ਭਾਜੀ ਨੇ ਕੜੇ ਤੋਂ ਫੜਿਆ, ਕੜੇ ਤੋਂ ਫੜ ਕੇ ਤਾਂ ਅਰੈਸਟ ਵਾਂਗੂ ਹੱਥ ਨਹੀਂ ਇਨਵੈਸਟੀਗੇਸ਼ਨ ਇਦਾਂ ਥੋੜਾ ਹੁੰਦਾ ਹੈ।
ਤੁਸੀਂ ਸਾਡੇ ਕੋਲ ਇਨਸਾਫ ਚਾਹੁੰਦੇ ਆ, ਅਸੀਂ ਉਹੀ ਚੀਜ਼ ਕਰ ਰਹੇ ਹਾਂ।
ਸਰ, ਅਸੀਂ
ਕੋਈ ਮੁੰਡਾ ਪੇਸ਼ ਕਰ ਕਹਿੰਦੇ ਆ, ਉਹਦੇ ਘਰ ਨੂੰ ਕਹਿੰਦੇ ਆ, ਪੇਸ਼ ਕਰ ਦਿੰਦੇ
ਸਰ, ਅਸੀਂ ਤੁਹਾਡੇ ਨਾਲ ਆ। ਅਸੀਂ ਇਦਾਂ ਨਹੀਂ, ਜਿਸ ਹਿਸਾਬ ਨਾਲ ਸਰ ਤੁਸੀਂ ਲੈ ਕੇ ਜਾ ਰਹੇ ਹੋ ਮੁੰਡੇ ਨੂੰ, ਉਹ ਗਲਤ ਆ ਸਰ। ਨਹੀਂ ਨਹੀਂ, ਪਿਆਰ ਨਾਲ ਨਹੀਂ ਸਰ, ਇਦਾਂ ਨਹੀਂ। ਭਾਜੀ, ਇੱਕ ਮਿੰਟ ਮੇਰੀ ਗੱਲ ਸੁਣੋ ਭਾਜੀ, ਇਦਾਂ ਇਦਾਂ
ਏਦਾਂ ਕਰੋ, ਅਸੀਂ ਇੱਕ ਜ਼ਿੰਮੇਵਾਰੀ ਲੜਦੇ ਆ, ਅਸੀਂ
ਚਲੋ ਸਰ, ਚਲੋ, ਅਸੀਂ ਜਾਣ ਨੂੰ ਤਿਆਰ ਆ, ਪਰ ਇਦਾਂ ਨਹੀਂ ਸਰ, ਇਦਾਂ ਤਾਂ ਬਾਹਰ।
ਆਪਾਂ ਇਹਨੂੰ ਲੈ ਜਾਂਦੇ ਹਾਂ, ਆਪਾਂ ਦੱਸਿਆ ਕਿ ਆਪਾਂ
ਨਹੀਂ, ਆਪ ਤੁਸੀਂ ਮੁੰਡਾ ਲੈ ਕਿਉਂ ਉਠਾਇਆ? ਉਠਾਇਆ ਕਿਉਂ ਮੁੰਡਾ? ਕੀ ਮਸਲਾ ਕੀ ਹੈ? ਕੀ ਮਾਮਲਾ ਕੀ ਹੈ ਸਰ, ਬੋਲੋ।
हाँ, मैं कहूँ।
ਸਰ, ਮਾਮਲਾ ਕੀ ਹੈ, ਦੱਸੋ। ਮਾਮਲਾ ਕੀ ਹੈ? ਕਿਉਂ ਚੱਕਿਆ ਤੁਸੀਂ ਮੁੰਡਾ?
ਉਹ ਸਾਨੂੰ ਡਿਊਟੀ ਤਾਂ ਕਰ ਲੈਣ ਦਿਓ ਯਾਰ।
ਨਹੀਂ, ਕੋਈ ਤੁਹਾਡੇ ਕੋਈ ਇਨਪੁਟ ਹੋਈ ਨਾ ਕੁਛ ਨਾ
ਡਿਊਟੀ ਤਾਂ ਕਰ ਲੈਣ ਦਿਓ, ਸਾਨੂੰ ਬੰਦੇ ਤਾਂ ਦੇਖ ਯਾਰ, ਕੰਮ ਹੀ
ਕਿਉਂ ਚੱਕਿਆ? ਕਿਉਂ
अभी आपने बंदा गाड़ी में बिठाया, मेरी बात सुन लीजिए।
ਸਾਨੂੰ ਡਿਊਟੀ ਤਾਂ ਕਰ ਲੈਣ 2 ਮਿੰਟ, ਕਰ ਰੁਕ ਜਾਓ, ਜਵਾਬ ਦੇ।
लेकिन घर वालों ने बाहर निकाल लिया।
ਉਹ ਯਾਰ, ਕੱਲੇ ਕੱਲੇ ਜਵਾਬ ਦੇ, ਤੂੰ ਡਿਊਟੀ ਤਾਂ ਕਰ ਲੈਣ ਦੋ ਯਾਰ 2 ਮਿੰਟ।
16 ਤਰੀਕ ਨੂੰ ਡਰੋਨ ਖੋਇਆ ਗਿਆ ਸੀਗਾ ਕਿਸੇ ਦਾ, ਉਹਨਾਂ ਨੇ ਸਿੱਧਾ ਨਾਮ ਲਿਆ ਇਹਦਾ, ਇਹਨੇ ਨੰਬਰ ਦਿੱਤਾ ਕਿਸੇ ਫੋਟੋਗ੍ਰਾਫਰ ਦਾ, ਉਹਦਾ ਮਤਲਬ ਨਹੀਂ ਸੀਗਾ ਕਿ ਇਹਦਾ ਨਾਮ ਦੇਣ ਦਾ। ਜਦ ਅਸੀਂ ਇੱਕ ਦੂਜੇ ਨੂੰ ਨੰਬਰ ਸ਼ੇਅਰ ਕਰਦੇ ਹਾਂ, ਗੱਲ ਹੋਈ ਸੀ ਇਹ, ਤੇ ਅੱਜ ਪੁਲਿਸ ਵਾਲੇ ਆ ਕੇ ਇਹਨੂੰ ਕੜੇ ਤੋਂ ਫੜ ਕੇ ਖਿੱਚ ਕੇ ਲੈ ਕੇ ਜਾ ਰਹੇ, ਕਹਿੰਦੇ ਸੀ ਇਨਕੁਆਇਰੀ ਕਰ ਰਹੇ। ਮੈਂ ਕਿਹਾ ਵਾਰੰਟ ਹੈਗਾ? ਕਹਿੰਦੇ ਵਾਰੰਟ ਨਹੀਂ ਹੈਗਾ ਸਾਡੇ ਕੋਲੇ। ਠੀਕ ਹੈ, ਜਦ ਵਾਰੰਟ ਨਹੀਂ ਹੈਗਾ, ਤੁਸੀਂ ਇੱਦਾਂ ਕਿੱਦਾਂ ਅਰੈਸਟ ਕਰਕੇ ਲੈ ਜਾਓਗੇ?
ਡਰੋਨ ਵਾਲਾ ਆ ਤੇ ਉਹਦੇ ਨਾਲ 16 ਤਰੀਕ ਸ਼ਾਮ ਨੂੰ ਫੰਕਸ਼ਨ ਤੇ ਜਾਂਦੇ ਹੋਏ ਉਹਦਾ ਸਮਾਨ ਮੁੰਡਿਆਂ ਨੇ ਲੁੱਟ ਖੋਹ ਕਰ ਲਈ ਉਹਦੇ ਨਾਲ। ਤੇ ਮੈਂ ਜਿਹਦੇ ਫੰਕਸ਼ਨ ਤੇ ਉਹ ਗਿਆ ਸੀਗਾ, ਤੇ ਮੈਂ 28 ਅਕਤੂਬਰ ਨੂੰ ਮੇਰੇ ਉਸ ਬੰਦੇ ਨਾਲ ਗੱਲ ਹੋਈ ਸੀਗੀ ਤੇ 28 ਅਕਤੂਬਰ ਨੂੰ ਹੀ ਮੈਂ ਪਵਨ ਦਾ ਨੰਬਰ ਉਸ ਬੰਦੇ ਨੂੰ ਸੈਂਡ ਕੀਤਾ ਸੀਗਾ। ਤੇ ਉਸ ਤੋਂ ਬਾਅਦ ਜੋ ਵੀ ਫੰਕਸ਼ਨ ਤੇ ਉਹ ਗਿਆ ਆ, ਡੀਲ ਹੋਈ ਹੈ ਸਾਰੀ, ਪਵਨ ਨੇ ਆਪ ਮੂਹਰੇ ਹੋ ਕੇ ਗੱਲ ਕੀਤੀ ਹੈ। ਹਾਂਜੀ, ਮੇਰਾ ਉਹਦੇ ਵਿੱਚ ਕੋਈ ਸੀ ਨਹੀਂ। ਹੁਣ ਵੀ ਅਸੀਂ ਅੰਦਰ ਕਲੱਬ 'ਚ ਬੈਠੇ ਇਹੀ ਮੁੱਦੇ ਤੇ ਗੱਲ ਕਰਦੇ ਪਏ ਸੀਗੇ ਤੇ ਅਸੀਂ ਬਾਹਰ ਆਏ ਹਾਂ ਤੇ ਹੁਣ ਮੈਂ ਆਪਣੇ ਬ੍ਰਦਰ ਦੀ ਗੱਡੀ 'ਚ ਜਦੋਂ ਬੈਠਾ ਆ ਕੇ, ਤੇ ਉਸ ਤੋਂ ਬਾਅਦ ਪੁਲਿਸ ਵਾਲੇ ਦੋ ਆਏ ਆ ਤੇ ਉਹਨਾਂ ਨੇ ਧੱਕੇ ਨਾਲ ਆਪਣੀ ਗੱਡੀ 'ਚ ਬਿਠਾਉਣ ਨੂੰ ਕਰਦੇ ਸੀਗੇ, ਨਾ ਉਹਨਾਂ ਕੋਲ ਵਾਰੰਟ ਸੀਗਾ ਕੋਈ, ਤੇ ਉਹ ਕਹਿੰਦੇ ਸੀ ਪੁੱਛ ਪੜਤਾਲ ਕਰਨੀ ਹੈ। ਮੇਰਾ ਉਹਨਾਂ ਨੇ ਫੋਨ ਵੀ ਖੋਇਆ ਤੇ ਮੈਨੂੰ ਗੁੱਟੋਂ ਫੜ ਕੇ ਗੱਡੀ 'ਚ ਬਿਠਾ ਕਰਦੇ ਸੀ।
अच्छा, एक
ਲੁੱਟ ਨਕੋਦਰ ਹੋਈ ਹੈ ਜੀ ਉਹ।
अगर बात की जाए जिसको आपने पवन जिसका नाम लिया, उसको आपने लोकेशन भेजी थी?
हाँ जी, हाँ जी। ਨਹੀਂ ਨਹੀਂ ਸਰ, ਉਹ ਜਿਹਦੇ ਫੰਕਸ਼ਨ ਤੇ ਗਿਆ ਸੀ ਉਹਨੇ ਭੇਜੀ ਸੀ। ਮੈਂ ਲੈਦਾ, ਮੈਂ ਪ੍ਰੂਫ ਵੀ ਆਪਣੀ ਸੀ, ਮੈਂ ਜਿਹੜੇ ਪੈਲਸ ਸੀਗਾ ਉਸ ਟਾਈਮ ਤੇ ਮੈਂ ਨਹੀਂ, ਉਹ ਮੈਂ ਫਿਲੌਰ ਸੀਗਾ ਤੇ ਉਹਦੇ ਨਾਲ ਜਿੱਥੇ ਲੁੱਟ ਹੋਈ ਆ ਉਹ ਨਕੋਦਰ ਸੀਗਾ ਉਦੋਂ।
आप भी फोटोग्राफी का?
ਮੈਂ ਹਾਂਜੀ, ਮੈਂ ਵੀ ਡਰੋਨ ਚਲਾਉਂਦਾ, ਮੈਂ ਵੀ ਡਰੋਨ ਆਪਰੇਟਰ ਹਾਂ। ਨਹੀਂ ਨਹੀਂ ਸਰ, ਮੇਰਾ ਨੰਬਰ ਬਿਲਕੁਲ, ਮੇਰਾ ਕਾਲ ਬੰਦ ਨਹੀਂ ਹੋਇਆ, ਫੋਨ ਬੰਦ ਨਹੀਂ ਹੋਇਆ, ਫੋਨ ਮੇਰਾ ਚੱਲ ਰਿਹਾ ਜਦੋਂ ਦਾ ਉਹਦੇ ਨਾਲ ਇਹ ਇੱਦਾਂ ਹੋਇਆ ਵਾ। ਤੇ ਦੂਜੇ ਨੰਬਰ ਤੇ ਉਹ ਹੁਣ ਮੇਰੇ ਨਾਲ ਧੱਕੇ ਨਾਲ ਪੁੱਛਤਾਛ ਕਰਦੇ ਸੀਗੇ।
ਪਹਿਲਾਂ ਪੁਲਿਸ ਨੇ ਤੁਹਾਨੂੰ ਬੁਲਾਇਆ ਥਾਣੇ ਵਗੈਰਾ ਕੁਛ?
ਨਹੀਂ ਸਰ, ਕੋਈ ਫੋਨ ਨਹੀਂ ਆਇਆ ਮੈਨੂੰ। ਹਾਂਜੀ, ਹੁਣ ਹੀ ਇੱਦਾਂ ਸਿੱਧਾ ਹੀ ਇੱਦਾਂ ਧੱਕੇ ਨਾਲ ਲੈ ਕੇ ਚੱਲੇ ਸੀ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।